ਐਸੀ ਜਿਹੜਾ ਇਹ ਪੂ ਮਾਫੀਆ ਨੇ ਉਹਨਾਂ ਦੀ ਜ਼ਮੀਨ ਇੱਕ ਪਰਿਵਾਰ ਨੇ ਜਿਵੇਂ ਕਹਨੇ ਹੁਣੇ ਆਪਾਂ ਕਹੇ ਧੋਖਾ ਕਰਕੇ ਜ਼ਮੀਨ ਖਰੀਦ ਕੇ ਉਹ ਜ਼ਮੀਨ ਖਰੀਦੀ ਧੋਖੇ ਨਾਲ ਤੇ ਉਹ ਸਾਡੇ ਪਿੰਡ ਦੀ ਜ਼ਮੀਨ ਤੇ ਕਬਜ਼ਾ ਕਰਨਾ ਚਾਹੁੰਦੇ ਸੀ ਅਸੀਂ ਉਹ ਜਿਹੜਾ ਤੱਕਾ ਹੁਣ ਜਾ ਰਿਹਾ ਸੀ ਉਹਦੇ ਖਿਲਾਫ ਆਵਾਜ਼ ਚੱਕੀ ਸਾਰੇ ਪਿੰਡ ਦੇ ਆਵਾਜ਼ ਚੱਕੀ ਅਸੀਂ ਚਿਰਤੀ ਕਿਸਾਨ ਯੂਨੀਅਨ ਵੱਲੋਂ ਡਟ ਕੇ ਇਹਦਾ ਵਿਰੋਧ ਕੀਤਾ ਉਹ ਵਿਰੋਧ ਦਾ ਅੱਜ ਇਹ ਸਿੱਟਾ ਹੈ ਕਿ ਮੇਰੀ ਗੱਡੀ ਨੂੰ ਸਕੂਲ ਜਾਂਦੇ ਨੂੰ ਘੇਰ ਕੇ ਮੇਰੀਆਂ ਲੱਤਾਂ ਸਾਰੀਆਂ ਤੋੜਦੀਆਂ ਬਾਹਾਂ ਤੋੜਦੀਆਂ ਲੱਤਾਂ ਬਾਹਾਂ ਤੋੜੀਆਂ ਨੇ ਉਹਨਾਂ ਨੇ ਮੇਰਾ ਹੌਸਲਾ ਨਹੀਂ ਤੋੜਿਆ ਆ ਮੇਰਾ ਪਿੰਡ ਖੜਾ ਹੈ ਅਸੀਂ ਕਿਸੇ ਪਿੰਡ ਦੇ ਵਿੱਚ ਐਹੋ ਜੀ ਤੱਕੇ ਸ਼ਾਹੀ برداشت ਨਹੀਂ ਕਰਾਂਗੇ ਨਾ ਹੋਣ ਦਵਾਂਗੇ ਆਪ ਪੂ ਮਾਫੀਆ ਨੂੰ ਮੂੰਹ ਤੋੜਵਾ ਜਵਾਬ ਦਵਾਗੇ ਅਸੀਂ ਤੇ ਅਸੀਂ ਐ ਖੋਜੇ ਪੂ ਮਾਫੀਆ ਇਹਦੇ ਵਿੱਚ ਜਿਹੜੇ ਉਹ ਬੰਦੇ ਇਨਵੋਲ ਨਹੀਂ ਇੱਕ ਉਹ ਕੋਈ ਸੇਖੂਵਾਲ ਦਾ ਰਿੰਕੂ ਐ ਲਾਡੀ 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 ਇਹ ਕਹੋ ਸਰਪੰਚ ਐ ਫੌਜੀ ਕੋਈ ਬੜੀ ਲੇਲ ਦਾ ਉਹਨਾਂ ਨੇ ਹਮਲਾ ਕੀਤਾ ਮੇਰੇ ਤੇ ਆ ਕੇ ਇਹ ਤੇ ਗੱਟਾ ਤੋੜਤੀਆਂ ਬਾਹਾਂ ਤੋੜਤੀਆਂ ਕੋਈ ਪਰਵਾਹ ਨਹੀਂ ਡਟ ਕੇ ਖੜਾਂਗੇ ਮੈਦਾਨ ਦੇ ਵਿੱਚ ਤੇ ਉਹਨਾਂ ਨੂੰ ਮੂੰਹ ਤੋੜਵਾ ਜਵਾਬ ਦੇਵਾਂਗੇ ਡਟ ਕੇ ਖੜਾਂਗੇ ਜੀ ਨਾਲ ਇਸ਼ਾਰੀ ਸਾਰਾ ਪਿੰਡ ਦਾ ਨਾਲਾ ਸਾਰਾ ਪਿੰਡ ਤੁਹਾਡੀ ਬਹੁਤ ਵੱਡੀ ਕੁਰਬਾਨੀ ਆ ਰੱਖੀ ਸੀ ਦੋ ਇਦਿੱਕ ਹੋਰ ਵੀ ਸੀਗੇ ਨਾਲ ਅੱਠ ਜਣੇ ਸੀ ਉਹ ਅੱਛਾ ਹੋਰ ਦੀ ਕਿਸੇ ਦੀ ਪਛਾਣ ਨਹੀਂ ਸ਼ਹਿਰ ਸਾਰਿਆਂ ਦੇ ਮੂੰਹ ਬੰਨੇ ਸੀ ਲੋਹੇ ਦੀ ਰਗੜਾ ਰਖਮਲਾ ਕੀਤਾ ਜਬ ਯੋਣੀ ਦਬਦੇ ਆਪਾਂ ਇਹ ਤੁਹਾਡਾ ਕੋਈ ਨਿੱਜੀ ਨਹੀਂ ਸੀ ਤੁਸੀਂ ਪਿੰਡ ਵਾਸਤੇ ਕਰਵਾਣੀ ਸੀ ਪਿੰਡ ਵਾਸਤੇ ਕਰਾਈ ਜੀ ਦਸੋ ਪਿੰਡਲੀ ਜਾਨ ਹਾਜ਼ਰ ਹੈ ਮੇਰੀ ਪਿੰਡਲੀ ਨਹੀਂ ਨਾਲ ਜਮੀਨ ਵਾਸਤੇ ਮੇਰੀ ਜਾਨ ਹਾਜ਼ਰ ਹੈ ਮੇਰੇ ਪਿੰਡ ਦੀ ਜ਼ਮੀਨ ਵਾਸਤੇ ਸਾਡੇ ਪਿੰਡ ਦੀ ਜ਼ਮੀਨ ਕਣੀ ਝਾਕ ਕਿਵੇਂ ਜਾਊਗਾ ਕੋਈ ਨਹੀਂ ਇਹ ਜੂ ਬਾਤ ਲੜਾਈ ਢੜਾਂਗੇ ਜੀ ਅਸੀਂ ਸੜਕਾਂ ਤੇ ਵੀ ਆਵਾਂਗੇ ਸਾਰਾ ਕੁਛ ਕਰਾਇਆ ਇਹ ਜਿਹੜੀ ਜ਼ਮੀਨ ਦੀ ਰਜਿਸਟਰੀ ਵੀ ਕਰਾਈ ਆ ਉਹਦੇ 'ਚ ਨਾ ਕੋਈ ਪਿੰਡ ਦਾ ਮੈਂਬਰ ਹੈ ਨਾ ਕੋਈ ਸਰਪੰਚਾ ਹੈ ਨਾ ਨੰਬਰਦਾਰ ਹੈ ਨਾ ਕੋਈ ਪਿੰਡ ਦਾ ਗਵਾਹ ਇਹ ਰਜਿਸਟਰੀ ਵੀ ਜਿਹੜੀ ਜਾਲੀ ਹੋਈ ਆ ਅਸੀਂ ਇਹ ਵੀ ਆਪਣੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਵੀ ਜਿਹੜੀ ਰਜਿਸਟਰੀ ਆ ਜਾਲੀ ਹੋਈ ਆ ਇਹ ਇਸ ਦੀ ਵੀ ਇਨਕੁਆਰੀ ਕਰਨ ਪ੍ਰਸ਼ਾਸਨ ਨੂੰ ਕੋਣ ਕੋਣ ਜਰੂਰ ਪ੍ਰਸ਼ਾਸਨ ਦਾ ਫਿਰ ਉਹ ਵੀ ਕਰੂ ਨਾ ਇਨਕੁਆਰੀ ਦਾ ਪ੍ਰਸ਼ਾਸਨ ਹੀ ਕਰੂ ਨਾ ਯਾਰ ਇੱਕ ਮੈਂ ਬੇਨਤੀ ਕਰਦਾ ਰਾਜਨੀਤੀ ਤੋਂ ਉੱਪਰ ਉੱਠ ਕੇ ਇਹਦੇ ਵਿੱਚ ਨਾ ਜੇ ਅੱਜ ਇੱਥੇ ਚੀਜ਼ ਨਾ ਰੁਕੀ ਕੱਲੋ ਦੂਜੇ ਪਿੰਡਾਂ 'ਚ ਵੀ ਹਵਾ ਜਾ ਸਕਦੀ ਹੈ ਸੋ ਇਹ ਗੱਲ ਹੈ ਵੀ ਕਿਸੇ ਢੰਗ ਨਾਲ ਕੋਈ ਵੀ ਸਾਰੇ ਬੰਦੇ ਜਿੰਨੇ ਜੱਲੇ ਬੰਦਿਆਂ ਨੇ ਜਿੰਨੀਆਂ ਰਾਜਨੀਤਿਕ ਪਾਰਟੀਆਂ ਨੇਆਂ ਇੱਕ ਤਰ੍ਹਾਂ ਨਾਲ ਜਿਹੜਾ ਹੈਗਾ ਵੀ ਇਸ ਤਰ੍ਹਾਂ ਜਿਹੜਾ ਗੁੰਡਾਗਰਦੀ ਦਾ ਨਾ ਇਹਨੂੰ ਮੂੰਹ ਤੋੜ ਮਾ ਜਵਾਬ ਦੇਣਾ ਚਾਹੀਦਾ ਔਰ ਮੈਂ ਰਾਜਨੀਤੀ ਤੋਂ ਉੱਪਰ ਉੱਠ ਕੇ ਪੂਰੇ ਪਿੰਡ ਨਾਲ ਔਰ ਇਸ ਜਿਹੜੀ ਹੈਗਾ ਪੂਰੀ ਤਰ੍ਹਾਂ ਜਿੱਥੇ ਖੇਤੀ ਵੀ ਕਰਦਾ ਔਰ ਦਿਨ ਰਾਤ ਜਿਹੜਾ ਹੈਗਾ ਤੁਹਾਡਾ ਡਟ ਕੇ ਸਾਥ ਦੇਉਂਦਾ ਇਹਨਾਂ ਨੇ ਕਈ ਪਿੰਡਾਂ ਦੇ ਵਿੱਚ ਮਤਲਬ ਕਬਜ਼ੇ ਕਰੇ ਹੋਏ ਨੇ ਜੀ ਕਈ ਚ ਇਹ ਇੱਕ ਨਹੀਂ ਰੱਖਾਈ ਦੀ ਜੁਇਦ ਨਹੀਂ ਕਈ ਪਿੰਡਾਂ ਦੇ ਵਿੱਚ